ਅੱਛਾ।
ਇਹੀ ਪਵਿੱਤਰ ਸਥਾਨ, ਇਹੀ ਗੁਰਦੁਆਰਾ ਜਿਹੜਾ ਸਾਹਿਬ ਹੈ ਜੀ।
ਜੀ। ਮਾਈਕ ਲਾ ਲਓ।
ਇਹ ਗੁਰਦੁਆਰਾ ਪਹਿਲੇ ਵੀ ਤੁਹਾਨੂੰ ਦੱਸਿਆ ਗਿਆ ਜੀ ਕਿ ਗੁਰਦੁਆਰੇ ਬਿਲਡਿੰਗ ਨਵੀਂ ਜਿਹੜੀ ਬਣੀ ਹੈ, ਫਿਰ ਇਹੀ ਗੁਰਦੁਆਰਾ ਸੀ ਮਤਲਬ ਬਣਾਇਆ ਸਾਧ ਸੰਗਤ ਵਾਸਤੇ। ਦੋ ਟਾਈਮ ਇੱਥੇ ਸਾਡੀ ਇਬਾਦਤ ਹੁੰਦੀ ਹੈ, ਸਵੇਰ ਤੇ ਸ਼ਾਮ।
ਜੀ।
ਤੇ ਬਾਕੀ ਇਹ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਜਿਹੜੇ ਸਾਡੇ ਮੁਕੱਦਸ ਗ੍ਰੰਥ ਸਾਹਿਬ ਨੇ, ਇਹ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈ।
ਅੱਛਾ ਜੀ। ਜੀ ਜੀ। ਹੂੰ।
ਠੀਕ ਹੈ ਜੀ। ਤੇ ਇਹ ਜਿਸ ਤਰ੍ਹਾਂ ਹੁਣ ਗੋਲਕਾਂ ਲੱਗੀਆਂ ਨੇ, ਇਹਦੇ ਵਿੱਚੋਂ ਮੁਲਾਜ਼ਮਾਂ ਦੀਆਂ ਤਨਖਾਹਾਂ, ਬਾਕੀ ਮੇਨਟੇਨੈਂਸ ਦੀ ਸੇਵਾ ਗੁਰੂ ਘਰ ਦੀ, ਇਸ ਤਰ੍ਹਾਂ ਇਹ ਸਾਰੇ ਇਹਨਾਂ ਚੋਂ ਮਤਲਬ ਪ੍ਰਬੰਧਕ ਕਰਦੇ ਆ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜਿਹੜਾ ਮਹਿਕਮਾ ਔਕਾਫ ਹੈ, ਬਾਕੀ ਜਿਹੜੇ ਲੋਕਲ ਗਵਰਨਮੈਂਟ ਨੇ, ਉਹ ਸਾਡੇ ਨਾਲ ਉਹਨਾਂ ਦੇ ਇਹ ਤਾਵਨ ਨੇ।
ਜੀ ਜੀ। ਜੀ ਜੀ। ਜੀ। ਜੀ।
ਇਹ ਹੋਈ ਗੁਰਦੁਆਰਾ ਹੈ ਜੀ ਤੇ ਇਹ ਸਾਡੇ ਮੁਕੱਦਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈ ਜੀ।
ਅੱਛਾ। ਜੀ ਜੀ।
ਅਸੀਂ ਮਤਲਬ ਸਵੇਰ ਇਹਨੂੰ ਪ੍ਰਕਾਸ਼ ਕਰਦੇ ਹਾਂ ਤੇ ਸ਼ਾਮ ਮਤਲਬ।
ਜੀ।